ਫਿਰੋਜ਼ਪੁਰ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਅਲੀਕੇ ਤੋਂ ਸਾਹਮਣੇ ਆਇਆ, ਜਿੱਥੋਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ। ਜ਼ਮੀਨ ਵਿਵਾਦ ਨੂੰ ਲੈ ਕੇ ਇੱਟਾਂ, ਰੋੜੇ ਅਤੇ ਕਿਰਪਾਨਾਂ ਚੱਲੀਆਂ, ਜਿਸ ਵਿੱਚ ਇੱਕ ਔਰਤ ਵੀ ਜ਼ਖਮੀ ਹੋਈ। ਇਸ ਸੰਬੰਧੀ ਜਦੋਂ ਪੀੜਤ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਪੀੜਤ ਬਲਵੀਰ ਕੌਰ ਨੇ ਦੱਸਿਆ ਕਿ ਉਹ ਘਰ ਵਿੱਚ ਰੋਟੀ ਬਣਾ ਰਹੀ ਸੀ ਤੇ ਪਿੰਡ ਦੇ ਕੁਝ ਵਿਅਕਤੀ ਟਰੈਕਟਰ ਟਰਾਲੀ ਵਿੱਚ ਇੱਟਾਂ ਭਰ ਕੇ ਆਏ ਅਤੇ ਘਰ ਦੇ ਬਾਹਰ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਚਰਨ ਸਿੰਘ ਜੀ।
ਚਰਨ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਜੀ ਪਿੰਡ ਅਲੀਕਿਆਂ ਦੇ ਰਹਿਣ ਵਾਲੇ ਜੀ।
ਹਾਂ ਹਾਂ, ਕੀ ਹੋਇਆ ਜਿਹੜਾ?
ਇਹ ਜੀ ਆਏ ਨੇ ਇੱਧਰੋਂ, ਸਾਡੇ ਕੋਲ ਜ਼ਮੀਨ ਦਾ ਰੌਲਾ ਸੀ ਤਾਂ ਥੋੜ੍ਹੇ ਦਿਨ ਹੋ ਗਏ ਜੀ, ਇਹਨਾਂ ਨੇ ਪੱਠਿਆਂ ਨੂੰ ਸਰਪੇ ਕਰ ਦਿੱਤੀ।
ਹੂੰ ਹੂੰ
ਸਰਪੇ ਕਰ ਤੇ ਨਜਾਇਜ਼ ਸਾਡਾ ਤੇ ਕੱਲ੍ਹ ਝੂਠਾ ਦਰਖਾਸਤ ਦੇ ਆਏ ਨੇ ਵੀ ਅਸੀਂ ਤੁਹਾਡੇ ਤੇ, ਤੁਸੀਂ ਸਾਡੇ ਪੱਠੇ ਸਾੜ ਦਿੱਤੇ ਨੇ।
ਹੂੰ ਹੂੰ।
ਇਹਨਾਂ ਨੇ ਪੱਠਿਆਂ ਦੀ ਦਰਖਾਸਤ ਅੱਜ ਜੀ 12:30 ਵਜੇ ਸਾਨੂੰ ਵੀਡੀਓ ਦਫ਼ਤਰ ਬੁਲਾਇਆ ਗਿਆ ਵੀ ਉੱਥੇ ਆਓ ਤੁਹਾਡਾ ਹਾਂਜੀ, ਫੈਸਲਾ ਸੀਗਾ ਜੀ।
ਫੈਸਲਾ ਸੀ ਤੁਹਾਡਾ? ਹਾਂਜੀ।
ਇਹਨਾਂ ਨੇ ਜੀ ਆਉਣ ਤੇ 11:30 ਵਜੇ ਸਾਡੇ ਘਰ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ।
ਕਿੰਨੇ, ਰਾਤ ਦੇ ਕਿ ਦਿਨੇ?
ਦਿਨੇ ਜੀ, ਦਿਨ ਦੇ।
ਅੱਛਾ, ਦਿਨ ਦਿਹਾੜੇ ਗੁੰਡਾਗਰਦੀ ਹੋਈ।
ਹਾਂਜੀ, ਦਿਨ ਦਿਹਾੜੇ ਗੁੰਡਾਗਰਦੀ ਇਹਨਾਂ ਕੀਤੀ ਜੀ।
ਹੂੰ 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 ਹੂੰ
ਸਾਡੇ ਘਰੇ ਮੀਂਹ ਤਰ੍ਹਾਂ ਇੱਟਾਂ ਚੱਲੀਆਂ ਨੇ ਜੀ।
ਹੂੰ ਹੂੰ।
ਅਸੀਂ ਫਿਰ ਅੱਗੋਂ ਜੀ ਮਾੜਾ ਮੋਟਾ ਅਸੀਂ ਵੀ ਕੋਠਿਆਂ 'ਤੇ ਚੜ੍ਹੇ, ਅਸੀਂ ਵੀ ਮਾੜੀ ਮੋਟੀ ਚਲਾਈ। ਇਹਨਾਂ ਦੇ ਸਾਰੇ ਕੋਈ ਇੱਧਰੋਂ ਆ ਕੇ ਘੇਰਾ ਪਾਇਆ ਜੀ ਸਾਨੂੰ ਇਹਨਾਂ ਨੇ।
ਤੁਹਾਡੇ ਘਰ ਨੂੰ ਘੇਰਾ ਪਾਇਆ?
ਹਾਂਜੀ, ਇਹਨਾਂ ਕੋਲ ਸ਼ਰੇਆਮ ਪਿਸਤੌਲ ਭੋਲਾ ਲਈ ਫਿਰਦਾ ਜੀ ਅਮਰੀਕ ਸਿੰਘ ਦਾ।
ਹੂੰ ਹੂੰ ਹੂੰ।
ਇਹਨਾਂ ਪਿਸਤੌਲ ਵਿਖਾਉਂਦੇ ਨੇ, ਨਾਲ ਚਰਨਾ ਏ, ਕਦੀ ਕਿਹੜਾ ਫੜ ਲੈਂਦਾ, ਕਦੀ ਕਿਹੜਾ, ਆ ਜਾਓ ਤੁਹਾਨੂੰ ਮਾਰੀਏ, ਗੋਲੀ ਮਾਰਨੀ, ਤੁਹਾਨੂੰ ਮਾਰ ਦੇਣਾ ਸਾਰੇ ਟੱਬਰ।
ਹਾਂ ਹਾਂ। ਹੂੰ ਹੂੰ।
ਹੈਂ, ਇੱਕ ਸ਼ਾਮੂ ਕੋਲੇ ਸੀਗਾ, ਕਦੀ ਸ਼ਾਮੂ ਫੜ ਲੈਂਦਾ ਸੀ, ਕਦੀ ਭੋਲਾ ਫੜ ਲੈਂਦਾ ਸੀਗਾ, ਕਦੀ ਚਰਨਾ ਫੜ ਲੈਂਦਾ ਸੀ, ਸ਼ਕਮੀਰ ਸਿੰਘ ਦਾ ਮੁੰਡਾ।
ਵਿੱਚ ਦੀ ਤੁਸੀਂ ਵੀਡੀਓ ਬਣਾ ਲਈ ਮੌਕੇ ਤੇ?
ਮੌਕੇ 'ਤੇ ਅਸੀਂ ਵੀਡੀਓ ਬਣਾਈ ਜੀ ਜਿੰਨੀ ਸਾਥੋਂ ਹਾਂਜੀ, ਜਿੰਨੀ ਕੁ ਸਾਥੋਂ ਬਣੀ ਬਣਾਈ ਸੀ।
ਜਿਹੜੀ ਇੱਟਾਂ ਰੋੜੇ ਸ਼ਰੇਆਮ।
ਜਿਹੜਾ ਵੀਡੀਓ ਬਣਾਉਂਦਾ ਉਹਨੂੰ ਇੱਟਾਂ ਚਲਾਉਂਦੇ ਸੀ ਇਹ ਵੀ ਤੁਸੀਂ ਵੀਡੀਓ ਕਿਉਂ ਬਣਾਉਂਦੇ, ਉਹਨੂੰ ਇੱਟਾਂ ਲੱਗਦੇ ਸੀ ਵੀ ਵੀਡੀਓ ਨਹੀਂ ਬਣਨ ਦੇਣੀ ਅਸੀਂ।
ਅੱਛਾ ਅੱਛਾ। ਓਕੇ। ਹੁਣ ਕੀ ਸ਼ਰੇਆਮ ਗੁੰਡਾਗਰਦੀ, ਪੁਲਿਸ ਦਾ ਡਰ ਖਤਮ ਹੋ ਗਿਆ ਨਾ?
ਹਾਂਜੀ, ਸ਼ਰੇਆਮ ਕੀਤੀ, ਕੋਈ ਪੁਲਿਸ ਨੇ ਪੁੱਛਦਾ ਸੀ ਨਹੀਂ ਹੈਗੀ ਕਿਸੇ ਤਰ੍ਹਾਂ ਦੇ ਵੀ ਨਹੀਂ ਅਗਲਿਆਂ।
ਕੋਈ ਡਰ ਨਹੀਂ ਪੁਲਿਸ ਦਾ ਰਹੇਗਾ?
ਕੋਈ ਵੇਖੋ ਜੀ ਕੀ ਕਰਦੇ ਨੇ, ਅਸੀਂ ਦਰਖਾਸਤ ਦੇ ਤੇ ਆਏ ਹਾਂ।
ਕੋਈ ਕਾਰਵਾਈ?
ਕੋਈ ਜੀ ਹਜੇ ਕੋਈ ਕਾਰਵਾਈ ਦੀ ਮਾਂ ਕੁਛ ਨਹੀਂ ਕਿਹਾ ਵੀ ਉਹਨਾਂ ਨੇ।
ਕੀ ਹੁਣ ਮੰਗ ਹੈ ਤੁਹਾਡੀ?
ਹੁਣ ਜੀ ਸਾਡੇ ਇਨਸਾਫ ਦਿੱਤਾ ਜਾ, ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਵੈਸੇ, ਨਾ ਕਰੇ ਪੁਲਿਸ ਕਰੇਗੀ?
ਨਹੀਂ ਜੀ, ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਹਾਂਜੀ, ਉਹ ਕੀ ਪਤਾ ਜੀ, ਉਹਨਾਂ ਕੋਲ ਪਿਸਤੌਲ, ਸਾਨੂੰ ਹਨੇਰੇ ਸੇ ਵੇਲੇ ਗੋਲੀ ਮਾਰ ਜਾਣ। ਅਸੀਂ ਚੱਕੀ ਸਾਡੀ ਰੋਡ ਦੇ ਉੱਤੇ, ਅਸੀਂ ਚੱਕੀ ਰਾਤ ਨੂੰ ਆਟਾ ਊਟਾ ਪੀਹਣੇ ਆ, ਇਹਨਾਂ ਤੋਂ ਪੱਕਾ ਸਾਨੂੰ ਡਰ ਜੀ, ਇਹ ਕੋਈ ਗੋਲੀ ਕਿਸੇ।
ਠੀਕ। ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਬਣਦੀ ਕਰਨ ਜ਼ਰੂਰ, ਨਹੀਂ ਤਾਂ ਸਾਨੂੰ ਇਹਨਾਂ ਜਾਨ ਦਾ ਖਤਰਾ ਇਹਨਾਂ ਕੋਲ।
ਨਾਂ ਕੀ ਤੁਹਾਡਾ?
ਮੇਰਾ ਨਾਮ ਬਲਵੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਵਾਲੇ ਕੇ।
ਤੇ ਜਿਹੜੀ ਇੱਟਾਂ ਦੀ ਕੀ ਹੋਇਆ?
ਇੱਟਾਂ ਦੀ ਬਰਸਾਤ ਹੋਈ ਏ ਤੇ ਮੈਂ ਵੀ ਖਾਣਾ ਬਣਾਉਂਦੀ ਬਾਹਰ ਨਿਕਲੀ ਹਾਂ ਤੇ ਉਹਨਾਂ ਵੀ ਇੱਟ ਚਲਾਈ ਏ ਤੇ ਉਹ ਮੇਰੀ ਬਾਂਹ ਤੇ ਵੱਜੀ ਤੇ ਇੱਕ ਵਾਰ
ਕੌਣ ਸੀ ਵਿਅਕਤੀ ਜਿਹੜੇ, ਕੀ ਵਜ੍ਹਾ ਸੀ?
ਵਜ੍ਹਾ ਸਾਡਾ ਪੈਲੀ ਦਾ ਮਾਮਲਾ ਹੈ ਤੇ ਬਸ ਉਹਨਾਂ ਵਾ ਘਰੇ ਆਣ ਕੇ ਇੱਟਾਂ ਚਲਾਉਣੇ ਸ਼ੁਰੂ ਕਰ ਦਿੱਤੀਆਂ ਤੇ
ਹੂੰ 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 ਹੂੰ
ਜਾਨੋਂ ਮਾਰ
ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ ਤੇ
ਕੀ ਕੀ ਲਿਆਏ ਸੀ ਇੱਟਾਂ ਦੇ?
ਟਰਾਲੀ ਟਰੈਕਟਰ ਤੇ ਟੋਟੇ ਇੰਨੇ ਰੋੜੇ ਲਾ।
ਟਰਾਲੀ ਟਰੈਕਟਰ ਤੇ ਇੱਟਾਂ ਲੈ ਕੇ ਆਏ ਨੇ।
ਕਿੰਨੇ ਕੁ ਬੰਦੇ ਸੀ?
ਬੰਦੇ ਤਾਂ ਘੱਟ ਤੋਂ ਘੱਟ 15 ਤੋਂ 20 ਬੰਦੇ ਤਾਂ ਇੱਟਾਂ ਚਲਾਉਣ ਵਾਲੇ ਸੀ ਤੇ ਬਾਕੀ ਖੜੇ ਹੋਏ ਕਾਫੀ ਬੰਦੇ ਸੀ।
ਹੂੰ ਹੂੰ ਇਹ ਗੁੰਡਾਗਰਦੀ ਸ਼ਰੇਆਮ ਕੀਤੀ ਗਈ?
ਸ਼ਰੇਆਮ ਗੁੰਡਾਗਰਦੀ ਕਰਦੇ ਨੇ।
ਹੂੰ ਹੂੰ ਕਿੰਨਾ ਉਹਨਾਂ ਵਿਅਕਤੀਆਂ ਵੱਲੋਂ? ਕੌਣ ਨੇ, ਕੌਣ ਨੇ ਵਿਅਕਤੀ?
ਉਹਨਾਂ ਵਿਅਕਤੀਆਂ ਵੱਲੋਂ। ਉਹਨਾਂ ਦੇ ਜ਼ਿਆਦਾਤਰ ਤਾਂ ਮੈਨੂੰ ਨਾਂ ਨਹੀਂ ਪਤਾ, ਵੈਸੇ ਤਾਂ ਇੱਕ ਦਾ ਨਾਂ ਜਗਦੇਵ ਏ ਤੇ ਚਰਨਾ ਸਨ of Kashmir Singh ਤੇ ਕੁਛ ਵੀ ਮਤਲਬ ਕਿ ਬਲਕਾਰ ਠਾਕੁਰ ਸਿੰਘ ਤੇ ਆਪਣਾ ਭੋਲਾ ਅਮਰੀਕ ਸਿੰਘ।
ਹੂੰ ਹੂੰ ਹੂੰ। ਪਿੰਡ ਦੇ ਬੰਦੇ ਨੇ?
ਪਿੰਡ ਦੇ ਹੀ ਬੰਦੇ ਨੇ।
ਠੀਕ, ਰੰਜਿਸ਼ ਰੱਖਦੇ ਨੇ ਜ਼ਮੀਨ ਨੂੰ ਲੈ ਕੇ?
ਹਾਂਜੀ, ਜ਼ਮੀਨ ਨੂੰ ਲੈ ਕੇ ਰੰਜਿਸ਼ ਰੱਖਦੇ ਨੇ ਸਾਡੇ ਨਾਲ।
ਹੁਣ ਕਾਰਵਾਈ ਪੁਲਿਸ ਵੱਲੋਂ ਕੋਈ ਹੋਣੀ ਚਾਹੀਦੀ?
ਹਾਂਜੀ, ਸਾਨੂੰ ਤਾਂ ਬਸ ਇਨਸਾਫ ਚਾਹੀਦਾ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇ। ਨਾਲ ਪਿਸਤੌਲ ਦਿਖਾਉਂਦੇ, ਪਿਸਤੌਲ ਦੀਆਂ ਧਮਕੀਆਂ ਦਿੰਦੇ ਨੇ।
ਕੀ ਨਾਮ ਤੁਹਾਡਾ ਜੀ?
ਜਗਦੇਵ ਸਿੰਘ ਜੀ।
ਜਗਦੇਵ ਸਿੰਘ, ਕੀ ਹੋਇਆ ਜਿਹੜੀ ਕੁੱਟਮਾਰ ਹੋਈ, ਕੀ ਗੱਲ?
ਦੇਖੋ ਜੀ, ਪਹਿਲਾਂ ਕੱਲ੍ਹ ਅਸੀਂ ਬੱਚਾ ਸਾਡਾ ਬਿਮਾਰ ਹੋਇਆ, ਅਸੀਂ ਦਵਾਈ ਲੈਣ ਚੱਲੇ ਸੀ ਅਤੇ ਮੈਨੂੰ ਇਹਨਾਂ ਨੇ ਫੋਨ ਕੀਤਾ।
ਹੂੰ ਹੂੰ
ਮੈਂ ਦਰਿਆ 'ਤੇ ਪਾਣੀ ਦੇਖਣ ਗਿਆ ਸੀ। ਇਹ ਕਹਿੰਦੇ ਅਸੀਂ ਲੇਟ ਹੋ ਗਏ, ਸਾਡੇ ਮੋਟਰਸਾਈਕਲ ਦੀ ਲਾਈਟ ਨਹੀਂ ਜਗਦੀ, ਆਪਦਾ ਮੋਟਰਸਾਈਕਲ ਦੇ ਦੇ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਮੋਟਰਸਾਈਕਲ ਦੇਣ ਗਿਆ, ਮੈਂ ਆਪਦਾ ਘਰ ਆ ਗਿਆ। ਇਹਨਾਂ ਨੇ ਦੇਖਿਆ ਉਹਨਾਂ ਦੀ ਮੰਮੀ ਇਕੱਲੀ ਖੜ੍ਹੀ ਹੈ, ਉੱਥੋਂ ਜੀ ਮਗਰ ਲੱਗ ਗਏ। ਉਹਨਾਂ ਆਪਦੀ ਜਾਨ ਬਚਾ ਕੇ ਕਿਸੇ ਦੇ ਘਰੇ ਗਏ, ਉਹਨਾਂ ਦੁਕਾਨ 'ਚ ਵੜੇ, ਦੁਕਾਨ 'ਚ ਉਹਨਾਂ ਨੇ ਹਮਲਾ ਕਰਤਾ।
ਹੂੰ ਹੂੰ।
ਉਹਨਾਂ ਸਿੱਧੀਆਂ ਕਿਰਪਾਨਾਂ ਮਾਰ ਕੇ ਉੱਥੋਂ ਚੱਲੇ ਜੀ। ਉੱਥੇ ਉਹ ਗੁਰਚਰਨ ਸਿੰਘ ਦਾ ਮੁੰਡਾ ਜੀ ਸੁਖਚੈਨ।
ਕੌਣ ਮਾਰ ਰਿਹਾ ਸੀ ਕਿਰਪਾਨਾਂ? ਇਹਦੇ ਹੱਥ 'ਚ ਫੜੀ ਕਿਰਪਾਨ?
ਹਾਂਜੀ, ਜਿਨ੍ਹਾਂ ਦੇ ਹੱਥ 'ਚ ਫੜੀ ਹੈ।
ਹੂੰ।
ਫਿਰ ਉਹ ਆਏ ਜੀ, ਉਹਨਾਂ ਰੁਕੇ ਅਤੇ ਫਿਰ ਉਹਨਾਂ ਦੇ ਘਰੇ ਇੱਟਾਂ ਵੀ ਮਾਰਨ ਲੱਗ ਪਏ। ਜਿਵੇਂ ਨਿਕਲੇ ਫਿਰ ਸਾਰਾ ਪਰਿਵਾਰ ਹੀ ਉਹਨਾਂ ਦੇ ਕਿਰਪਾਨਾਂ ਲਾ ਕੇ।
ਕੀ ਮਸਲਾ ਕੀ ਹੈ, ਕੁੱਟਮਾਰ ਕਿਉਂ ਹੁੰਦੀ, ਕੀ ਕਾਰਨ?
ਮਸਲਾ ਜੀ ਪੈਲੀ ਅਸੀਂ ਖਰੀਦੀ ਸੀ, ਆਪਦੀ ਬੈ ਪੈਲੀ ਆ।
ਤੁਹਾਡੇ ਨਾਂ ਤੇ?
ਸਾਡੇ ਨਾਂ 'ਤੇ ਆਈ।
ਹੂੰ ਹੂੰ। ਕਿੰਨੀ ਪੈਲੀ ਹੈ?
ਪੱਕੇ 8 ਕਨਾਲਾਂ ਜੀ।
8 ਕਨਾਲਾਂ।
ਪੱਕੇ ਦਸਤਾਵੇਜ਼ ਕਾਗਜ਼ ਸਾਡੇ ਕੋਲ ਹੈ, ਜੋ ਇਹਨਾਂ ਵੇਚੀ ਸੀ, ਖਰੀਦੀ ਸੀ ਅਸੀਂ।
ਹੂੰ ਹੂੰ।
ਹਾਂਜੀ।
ਕਬਜ਼ਾ ਕਰਦੇ ਕੋਈ?
ਕਬਜ਼ਾ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਆ, ਬਸ ਖਰਾਬੀ ਕਰ। ਜਦੋਂ ਪੰਚਾਇਤ 'ਚ ਗੱਲ ਕਰਨਗੇ, ਅਸੀਂ ਤੁਹਾਡੀ ਪੈਲੀ 'ਚ ਨਹੀਂ ਜਾਵਾਂਗੇ। ਜਦੋਂ ਸਾਡੀ ਫਸਲ ਪੱਕ ਜਾਂਦੀ ਆ, ਉਸ ਦਿਨ ਕੋਈ ਸਪਰੇਅ ਕਰ ਆਉਂਦਾ, ਕਦੀ ਵਾਹ ਪਹਿਲਾਂ ਨੁਕਸਾਨ ਕਰ ਦਿੰਦੇ ਆ ਰਾਤ ਨੂੰ।
ਨੁਕਸਾਨ ਕਰ ਦਿੰਦੇ ਨੇ।
ਸਾਡਾ ਇਹਨਾਂ ਪਹਿਲਾਂ ਵੀ ਕੀਤਾ, ਪਹਿਲਾਂ ਹੀ FRI ਹੋਈ ਹੈ, ਇਹਨਾਂ ਨੂੰ ਕਾਨੂੰਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ।
ਕੋਰਟ ਦਾ ਸਟੇ? ਕੋਰਟ।
ਹਾਂਜੀ, ਇੱਕ ਸਟੇ ਵੀ ਲਿਆ ਹੋਇਆ ਜੀ ਕੋਰਟ ਦਾ, ਉਹਦੇ ਦੀ ਉਲੰਘਣਾ ਕਰਕੇ ਨਾ ਸਟੇ ਦੀ ਇਹਨਾਂ ਤਰੀਕ ਦੇਖੀ ਨਾ ਕੁਛ, ਫਿਰ ਇਹਨਾਂ ਜਾ ਕੇ ਸਪਰੇਅ ਕਰ ਆਂਦੀ।
ਹੂੰ ਹੂੰ। ਫਿਰ
ਸਾਡੇ ਜਿੰਨੇ ਡੰਗਰ ਹੈਗੇ, ਸਾਡੇ ਡੰਗਰ ਵੀ ਸਾਰੇ ਬਿਮਾਰ ਹੋ ਚੁੱਕੇ ਆ।
ਹੁਣ ਜਿਹੜੀ ਇੱਟਾਂ ਰੋੜੇ ਚਲਾਏ ਉਹ ਕੀ?
ਇੱਟਾਂ ਰੋੜੇ ਚਲਾਏ ਜੀ। ਸਵੇਰੇ ਜੀ ਪਨੀਰੀ ਸੱਟ ਕੇ ਆ ਰਹੇ ਸੀ ਘਰ ਨੂੰ ਵਾਪਸ, ਅਤੇ ਪਨੀਰੀ ਸੱਟ ਦੇ ਸਾਰ ਪੱਠੇ ਲੈ ਕੇ ਆ ਰਹੇ ਸੀ, ਕਿਸੇ ਤੋਂ ਮੁੱਲ ਲਏ ਸੀ, ਅਤੇ ਜਿਵੇਂ ਅਸੀਂ ਵਾਪਸ ਆਏ ਦੁਕਾਨ 'ਤੇ, ਇੱਕ ਤਾਂ ਸਾਡੇ ਮਗਰ ਇੱਟਾਂ ਲੈ ਕੇ ਲੱਗ ਗਿਆ, ਇੱਕ ਮੇਰੇ ਛੋਟੇ ਭਰਾ ਦੇ ਕਿਰਪਾਨ ਮਾਰੀ ਆ, ਦੇਖੋ ਜੀ।
ਉਹਨਾਂ ਨੇ ਮਾਰੀ?
ਹਾਂਜੀ, ਆਹ ਦੇਖੋ ਜੀ, ਉਹਨਾਂ ਨੇ ਪੂਰੀ ਕਿਰਪਾਨ ਮਾਰ ਕੇ ਪਲੈਨਿੰਗ ਨਾਲ ਸਾਡੇ 'ਤੇ ਹਮਲਾ ਕੀਤਾ, ਸਾਨੂੰ ਜਾਨੋਂ ਮਾਰਨ।
ਹੂੰ ਹੂੰ
ਸਾਡਾ ਟਰੈਕਟਰ ਉੱਥੇ ਖੋਹ ਲਿਆ ਸੀ।
ਹੂੰ
ਫਿਰ ਅਸੀਂ ਜੀ ਇੱਥੋਂ ਬੰਦੇ ਲਿਜਾ ਕੇ ਚਾਰ ਉਹਨਾਂ ਟਰੈਕਟਰ ਮਸੇ ਲਿਆਂਦਾ। ਸਾਡੀ ਉਹਨਾਂ ਵੀਡੀਓ ਬਣਾ ਲਈ ਹੈ, ਸਾਡੇ ਘਰ ਆਏ ਨੇ, ਇਸ ਤਰ੍ਹਾਂ ਝੂਠਾ ਇਲਜ਼ਾਮ ਇਹ ਵੀ ਬਣਾ ਲਿਆ ਜੀ।
ਹਾਂ।
ਆਪ ਇੱਟਾਂ ਰੋੜੇ ਖਿਲਾਰ ਕੇ ਸਾਡੇ ਕਹਿੰਦੇ ਨੇ, ਇੱਕ ਸਾਡਾ ਟਰੈਕਟਰ ਵੀ ਉਹਨਾਂ ਨੇ ਖੋਹਿਆ ਆਪਦੀ ਗਲੀ 'ਚ, ਇੱਕ ਸਾਡੇ 'ਤੇ ਇਲਜ਼ਾਮ ਲਾ ਤਾ ਜੀ ਇਹਨਾਂ ਸਾਡੇ ਘਰੇ ਕੁੱਟਣ ਆਏ ਨੇ।
ਹੋਰ ਕੀ ਕਾਰਵਾਈ ਹੋਣੀ ਚਾਹੀਦੀ?
ਸਾਡੀ ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ।
ਕੀ ਨਾਮ ਤੁਹਾਡਾ?
ਮਿੰਦੋ।
ਮੈਨੂੰ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਅਲੀਕੇ ਦੇ।
ਕੀ ਹੋਇਆ ਜਿਹੜੀ ਇੱਟਾਂ ਰੋੜੇ ਚੱਲੇ ਕੁੱਟਮਾਰ ਤੁਹਾਡੇ?
ਇਹ ਅਸੀਂ ਗਏ ਸੀ ਬੱਚੇ ਦਵਾਈ ਲੈਣ ਤੇ ਉਹਨਾਂ ਨੂੰ ਉੱਥੇ ਰਾਹ ਤੇ ਘਰ ਸੀ ਉਹਨਾਂ ਦਾ, ਸ਼ਹਿਰ ਚੱਲੇ ਸੀ, ਸਾਨੂੰ ਉੱਥੇ ਉਹਨਾਂ ਘੇਰ ਲਿਆ। ਹੋਰ ਬੱਚਾ ਮਸੇ ਬੱਚੇ ਦੀ ਜਾਨ ਬਚਾਈ ਤੇ ਮੈਂ ਕਿਸੇ ਦੇ ਘਰੇ ਲੁਕੀ, ਇਹਨਾਂ ਨੂੰ ਕਿਰਪਾਨਾਂ ਨਾਲ ਪੈ ਗਏ।
ਕਿਉਂ, ਕੀ ਹੋ ਗਿਆ? ਕੀ ਵਜ੍ਹਾ ਕੀ, ਕੁੱਟਮਾਰ ਕਿਉਂ ਕਰਦੇ ਨੇ, ਕੀ ਗੱਲ?
ਹਾਂ, ਉਹ ਕੁੱਟਮਾਰ ਕਰਦੇ ਨੇ। ਪੈਲੀ ਸਾਡੀ ਆਪਦੀ ਹੈਗੀ ਏ, ਮਾਲਕੀ ਪੈਲੀ ਹੈਗੀ ਏ, ਉਹਦੇ ਤੇ ਹਮਲਾ ਕਰਦੇ ਨੇ।
ਹੂੰ ਹੂੰ
ਕਹਿੰਦੇ ਨੇ ਸਾਨੂੰ
ਨਜਾਇਜ਼ ਕਬਜ਼ਾ ਕਰ।
ਨਜਾਇਜ਼ ਕਬਜ਼ਾ ਕਰਦੇ ਨੇ ਸਾਡੇ ਤੇ।
ਹੂੰ।
ਹਾਂ, ਤੇ ਕਾਗਜ਼ ਪੱਤਰ ਸਭ ਸਾਡੇ ਕੋਲ ਹੈਗੇ ਨੇ।
ਤੇ ਰਾਹ ਕਿਸ ਤਰ੍ਹਾਂ ਰਾਹ ਕਿਸ ਤਰ੍ਹਾਂ ਰੋਕਿਆ ਗਿਆ?
ਤੇ ਰਾਹ ਵੀ ਰੋਕ ਲੈਂਦੇ ਨੇ ਜਦੋਂ ਲੰਘੀਏ ਉੱਥੋਂ, ਆਦੀ ਪੈਲੀ ਬਣ ਜਾਈਏ, ਰਾਹ ਰੋਕ ਲੈਂਦੇ। ਕਦੇ ਮੁੰਡਿਆਂ ਨੂੰ ਰੋਕ ਲਿਆ, ਕਦੇ ਮੈਨੂੰ ਰੋਕ ਲਿਆ, ਕਦੇ ਮੇਰੇ ਘਰ ਵਾਲੇ ਨੂੰ ਰੋਕ ਲਿਆ।
ਪੱਠੇ ਲੈਣ ਜਾਈਏ ਤਾਂ ਸਾਨੂੰ ਪੈ ਜਾਂਦੇ ਮਿੰਟ ਰੋੜਾ
ਤੁਹਾਡੇ ਤੇ ਵੀ ਕਹਿੰਦੇ ਤਲਵਾਰ
ਤੇ ਦੋ ਮੇਰੇ ਮੁੰਡੇ ਨੇ।
ਮਾਰਦੇ।
ਤਲਵਾਰ ਨਾਲ ਹਮਲਾ ਕੀਤਾ ਗਿਆ ਜਾਂ
ਹਾਂ, ਤਲਵਾਰ ਨਾਲ ਉੱਥੇ ਹੀ ਕੀਤਾ, ਆਦੇ ਘਰ ਦੇ ਮੂਹਰੇ ਵੀ ਕੀਤਾ।
ਕਿੱਥੇ?
ਉਰਾਂ ਫਿਰ ਮੈਂ ਭੱਜਦੀ ਭੱਜਦੀ ਆਣ ਕਿਸੇ ਦੇ ਘਰੇ ਗਈ, ਉੱਥੇ ਆਪਣੇ ਕੈਮਰਾ ਉਹਨਾਂ ਦਾ ਲੱਗਿਆ ਸੀ ਵਾਹ, ਉੱਥੇ ਵਿੱਚ ਆ ਗਿਆ।
ਦੁਕਾਨ ਦੇ ਮਗਰ ਲੱਗੇ ਜੀ,
ਉੱਥੇ ਮੈਂ ਡਿੱਗੀ, ਹਾਂ, ਬਚ ਗਈ ਫਿਰ ਮੈਂ।
ਬਚ ਗਏ ਤੁਸੀਂ? ਬਚਾਅ ਹੋ ਗਿਆ?
ਹਾਂ, ਬਚਾਅ ਹੋ ਗਿਆ, ਥੋੜ੍ਹੀ ਜਿਹੀ ਲੱਗੀ ਸੀ,
ਕਿਰਪਾਨ ਵੱਜ ਗਈ ਸੀ।
ਹੋਰ ਪੁਲਿਸ?
ਕਿਰਪਾਨ ਵੱਜੀ ਸੀ ਤੇ ਬਾਂਹ 'ਤੇ।
ਹੂੰ ਹੂੰ
ਹਾਂ, ਫਿਰ ਇਹਨਾਂ ਨੇ ਆਖਿਆ ਵੀ ਇਹ ਚਲੋ ਆਪਾਂ ਬੰਦੇ ਜਾਨੋਂ ਮਾਰ ਦੇਣਾ ਸੀ ਇਹਨਾਂ ਨੇ
ਮੈਨੂੰ ਤਾਂ ਜਾਨੋਂ ਮਾਰ ਦੇਣਾ ਸੀ।
ਹੂੰ ਹੂੰ।
ਮੈਨੂੰ, ਨਾ ਬਚਾਉਂਦੇ ਤਾਂ।
ਹੁਣ ਕੀ ਮੰਗ ਹੈ ਤੁਹਾਡੀ?
ਹੈਂ, ਹੁਣ ਸਾਡਾ ਫਿਰ ਇਹਨਾਂ ਨੇ ਗਾਚੇ ਨੂੰ ਸਪਰੇਅ ਕਰਤੀ।
ਹੂੰ
ਸਾਡਾ ਗਾਚਾ ਖੜਾ ਸੀ, ਇਹਨਾਂ ਸਪਰੇਅ ਕਰਤੀ। ਸਪਰੇਅ ਕਰਕੇ ਫਿਰ ਇਹਨਾਂ ਨੇ ਹਮਲਾ ਕਰਤਾ।
ਰਾਤ ਨੂੰ ਚੋਰੀ ਚੋਰੀ ਜਾਂਦੇ।
ਸਾਡੇ ਮੁੰਡੇ ਪਨੀਰੀ ਲੈ ਕੇ ਗਏ ਸੀ, ਪੱਠੇ ਲੈਣ ਗਏ ਉੱਥੋਂ ਖੇਤੋਂ, ਜਦੋਂ ਹਟਦੇ ਵੇਰੀ ਦੋ ਮੁੰਡੇ ਸੀ, ਇੱਕ ਨੂੰ ਕਿਰਪਾਨ ਉਹਨਾਂ ਮਾਰ ਲਈ, ਇਹਨਾਂ ਨੇ ਟਰੈਕਟਰ ਭਜਾ ਲਿਆ ਤੇ ਬੱਚਿਆਂ ਦੀ ਮਸੇ ਬਚਾਅ ਹੋ ਗਿਆ।
ਹੂੰ ਹੂੰ ਹੂੰ
2 ਦਿਨ ਹੋ ਗਏ ਸਾਡੇ ਡੰਗਰ ਭੁੱਖੇ ਬੈਠੇ।
ਹਾਂ, ਦੋ ਦੇ ਡੰਗਰ ਸਾਡੇ ਭੁੱਖੇ ਖੜੇ ਨੇ, ਸਾਨੂੰ ਉੱਥੇ ਪੱਠੇ ਨਹੀਂ ਵੱਢਣ ਦਿੰਦੇ।
ਹੂੰ ਹੂੰ।
ਉੱਥੇ ਵਾਲੀ ਰੋਡ 'ਤੇ ਪੈਲੀ ਹੈਗੀ ਹੈ।
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਪੁਲਿਸ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਤੇ ਗਏ, ਦਰਖਾਸਤ ਵੀ ਦੇ ਕੇ ਆਏ ਹਾਂ ਵੀ ਇਸ ਤਰ੍ਹਾਂ ਸਾਡੇ ਨਾਲ ਰੋਜ਼ ਹੀ ਹਮਲਾ ਕਰਦੇ ਨੇ, ਸਾਨੂੰ ਵੱਲ ਲੈਂਦੇ ਨੇ, ਸਾਨੂੰ ਕਦੇ ਕੁੱਟਮਾਰ ਕਰ ਲੈਂਦੇ, ਕਦੇ ਇੱਟਾਂ ਚਲਾ ਲੈਂਦੇ ਨੇ ਉੱਥੇ।
ਹੂੰ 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 ਹੂੰ।
ਹਾਂ, ਸਾਡਾ ਰਾਹ ਰੋਕ ਲੈਂਦੇ ਨੇ।
ਰੋਡ ਤੇ ਉਹਨਾਂ ਦਾ ਘਰ ਹੈ।
ਗੁੰਡਾਗਰਦੀ ਕੀਤੀ?
ਹਾਂ, ਗੁੰਡਾਗਰਦੀ ਕੀਤੀ ਹੈਗੀ।
ਕੀ ਨਾਮ ਤੁਹਾਡਾ ਜੀ?
ਅਮਰਜੀਤ।
ਅਮਰਜੀਤ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਲੀਕੇ।
ਤੇ ਇਹ ਜਿਹੜੇ ਇੱਟਾਂ ਰੋੜੇ ਚੱਲੇ ਨੇ, ਕਿਸ ਤਰ੍ਹਾਂ ਚੱਲੇ, ਕਿੰਨੀ ਕੁ ਟਰਾਲੀ ਭਰ ਕੇ?
ਇੱਟਾਂ ਟਰੈਲੀ ਲਿਆਏ ਨੇ, ਇੱਥੇ ਖਿਲਾਰੀ ਰੱਖੀ ਉਹਨਾਂ ਟਰੈਲੀ।
ਕੌਣ, ਪਿੰਡ ਦੇ ਬੰਦੇ ਹੈਂ?
ਹਾਂਜੀ। ਹਾਂਜੀ।
ਤੇ ਟਰਾਲੀ ਲਿਆ ਕੇ ਇੱਟਾਂ ਰੋੜੇ ਕਿਵੇਂ ਚਲਾਉਂਦੇ?
ਇੱਟਾਂ ਚਲਾਈ ਗਏ ਨੇ, ਨਿੱਕੇ ਨਿੱਕੇ ਸਾਡੇ ਬੱਚੇ ਨੇ।
ਤੁਹਾਡੇ ਘਰੇ ਵੱਜੀਆਂ ਨੇ?
ਸਾਡੇ ਘਰੇ ਵੱਜੀਆਂ।
ਕਿੰਨੀਆਂ ਕੁ ਅੰਦਰ ਵੱਜੀਆਂ?
ਆਹ ਰੋੜੇ ਖਿਲਰੇ ਪਏ ਨੇ ਸਾਡੇ ਘਰੇ।
ਤੁਸੀਂ ਬੱਚਿਆਂ ਨੂੰ ਕਿਵੇਂ ਅੰਦਰ ਲੈ ਗਏ?
ਅਸੀਂ ਬੱਚਿਆਂ ਨੂੰ ਅੰਦਰ ਤੇ ਵਿਚਾਰਿਆਂ ਨੂੰ ਬੂਹਾ ਲਾ ਕੇ ਤਾੜੀ ਰੱਖਿਆ।
ਬੱਚੇ ਛੋਟੇ?
ਛੋਟੇ ਛੋਟੇ ਬੱਚੇ ਨੇ, ਆਹ ਖੜੇ ਨੇ ਨਿੱਕੇ।
ਬਚਾਅ ਹੋ ਗਿਆ ਤੁਹਾਡਾ?
ਸਾਡੇ ਮੇਰੇ ਵੱਜੀ ਆਵੇ ਇੱਥੇ ਇੱਟ।
ਹੂੰ ਹੂੰ।
ਮੈਂ ਤਾਂ ਵੇਖਣ ਹੀ ਲੱਗੀ ਜਾਣ ਕੇ ਤੇ ਵਾਹਵਾ ਸਿਰ ਚੋਂ ਬਚ ਕੇ ਤੇ ਆ ਮੇਰੇ ਪੇਟ ਤੇ ਵੱਜੀ ਹੋਈ ਇੱਟ।
ਕੀ ਇੱਟਾਂ ਦੀ ਬਰਸਾਤ ਕੀਤੀ ਗਈ ਹੈ?
ਹਾਂਜੀ। ਹਾਂਜੀ।
ਹੁਣ ਕੀ ਕਹਿਣਾ ਤੁਹਾਡਾ? ਗੁੰਡਾਗਰਦੀ ਕੀਤੀ ਗਈ ਸਰ?
ਕਿਵੇਂ ਕਾਰਵਾਈ ਹੁਣ ਇਹਨਾਂ ਨੂੰ ਕਰਨੀ ਪੈਣੀ ਵੀ ਉਧਰੋਂ ਇੱਧਰੋਂ ਲੱਗੇ ਨੇ ਇੱਟਾਂ, ਉਧਰੋਂ ਇੱਧਰੋਂ ਵੱਡੇ ਤੇ ਇੱਧਰ ਆਉਣ ਲੱਗੇ ਸਾਡੇ ਬੂਹੇ ਨੂੰ ਸਿੱਧੇ।
ਇੱਧਰ ਵੀ ਆ ਗਏ ਸੀ?
ਇੱਥੋਂ ਸਿੱਧੇ ਆ ਗਏ ਪੱਠਿਆਂ ਚੋਂ।
ਠੀਕ।